ਜਾਪ ਜੋ ਹਾਲਾਤ ਬਣ ਗਈ ਕੇਜਰੀਵਾਲ ਨੇ ਬਣਾਈ ਹੈ ਤੁਸੀਂ ਦੇਖ ਲਓ ਵਪਾਰੀ ਇੰਡਸਟਰੀ ਆਮ ਲੋਕ ਘਰੋਂ ਬਾਹਰੋਂ ਨਿਕਲਦੇ ਡਰ ਲੱਗੇ ਥੋੜੇ ਮੋਗੇ ਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਚਲਾਈ ਹੁਣ ਹੀ ਅਬੋਰ ਉੱਥੇ ਵੀ ਗੋਲੀ ਚੱਲੀ ਕੱਲ ਮੈਂ ਉੱਥੇ ਵੀ ਜਾ ਰਿਹਾ ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ ਜਿੱਥੇ ਵੀ ਜਾਈਏ ਜਿਹੜੇ ਸ਼ਹਿਰ ਵੀ ਜਾਈਏ ਹਰ ਵਪਾਰੀ ਹਰ ਕੋਈ ਬੰਦਾ ਆਈ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ ਸਾਨੂੰ ਫਰੋਤੀ ਦਾ ਟੈਲੀਫੋਨ ਆਇਆ ਹੈ ਐਕਸਟਰੈਸ਼ਨ ਲਈ ਜਾਂਦੇ ਪੁਲਿਸ ਨਾਲ ਦੀ ਚੀਤੀ ਨਹੀਂ ਕਿਉਂਕਿ ਕੇਜਰੀਵਾਲ ਇੱਕੋ ਹੀ ਕੰਮ ਰੱਖ ਲਿਆ ਉਹਨੇ ਪੈਸਾ ਇਕੱਠਾ ਕਰਦੇ ਉਹਨੂੰ ਕੋਈ ਫਿਕਰ ਨਹੀਂ ਪੰਜਾਬ ਦੇ ਲੋਕੀ ਜਿਉਂਦੇ ਕਿ ਮਰਦੇ ਐ ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਖੇੜਾ ਛੜਾਈਏ ਆਪਣੀ ਖੇਤਰੀ ਪਾਰਟੀ ਜਿਹਦਾ ਪੁਰਾਣਾ ਰਿਕਾਰਡ ਵੀ ਦੇਖ ਲੋ ਉਹ ਪਾਰਟੀ ਹੈ ਜਿਹੜੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ ਤੇ ਪੰਜਾਬ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ ਜਿਹੜੇ ਅੱਜ ਆ ਤੂਣ ਤੇ ਲੱਗੇ ਐ ਸੋ ਮੈਂ ਆਈ ਬੇਨਤੀ ਕਰਦਾ ਕਿ ਸਾਰੇ ਵਰਕਰਾਂ ਨੂੰ ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ ਕੀ ਆਪਾਂ ਇਸ ਢੇੜ ਸਾਲ ਆਪਾਂ ਇਕਜੁੱਟ ਹੋ ਕੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈ ਸਰ ਬੇਅਦਮੀ ਕਾਨੂੰਨ ਲੈ ਕੇ ਜੀ ਕਿ ਬੇਅਦਮੀ ਕਾਨੂੰਨ ਲੈ ਕੇ ਦੇਖੋ ਸਭ ਤੋਂ ਪਹਿਲੇ ਬੇਅਦਮੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆਹ ਡਰਾਮਾ ਕਰੀ ਜਾਂਦੇ ਆ ਉਹੀ ਚੀਜ਼ ਨੂੰ ਵਾਪਸ ਲੈ ਆਉਂਦੇ ਆ ਸਭ ਤੋਂ ਪਹਿਲੇ ਬੇਅਦਬੀ ਕਾਨੂੰਨ ਨਾਉਂਦੀ ਲੈਣੀ ਹੈ ਬੇਅਦਬੀ ਵਾਲੇ ਦੋਸ਼ੀਆਂ ਨੂੰ ਫੜੋ ਦੋਸ਼ੀਆਂ ਨੂੰ ਫੜਦੇ ਨਹੀਂ ਕੱਲੇ ਇੱਕ ਗਾਮੇ ਕਨ ਅਸੀਂ ਆਹ ਕਾਨੂੰਨ ਬਣਾਤਾ ਸੀ ਆਹ ਕਾਨੂੰਨ ਘਾਤਾ ਆ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਲੱਖ ਆ ਖਾਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣ ਗਏ ਆ ਇਹਨਾਂ ਦੇ ਡਰਾਮਾ ਹੁ ਚੱਲੂਗਾ ਨਹੀਂ ਕੰਡੀਸ਼ਨ ਮੈਂ ਤੇ ਕੈਫੇ ਤੇ ਫਾਇਰਿੰਗ ਹੋਈ ਹੈ ਜੀ ਨਾਡੀ ਨੇ ਜ਼ਿੰਮੇਵਾਰੀ ਲਈ ਜੀ ਕੀ ਦੇ ਤੇ ਨਾਡੀ ਦੀ ਜ਼ਿੰਮੇਵਾਰੀ ਹੈ ਇੱਥੋਂ ਅਸਾਰਾ ਕੁਝ ਹੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਏ ਫਿਰ ਤਾਂ ਖੁੱਲੀ ਛੁੱਟੀ ਹੋ ਗਈ ਥੈਂਕ ਯੂ